ਇਹ ਨੌ ਸੌ ਉਨਤਾਲੀ ਪੇਜ ਆ, ਇਹ ਸਿੱਧ ਗੋਸ਼ਟੀ ਚੱਲ ਰਹੀ ਆ। ਅੱਗੇ ਸਵਾਲ ਅਗਲਾ ਆ ਰਿਹਾ, ਕਿਉਂ ਕਰ ਬਾਧਾ ਸਰਪਣੀ ਖਾਧਾ? ਕਿਉਂ ਬੰਧਨਾਂ 'ਚ ਬੰਧਿਆ ਹੋਇਆ ਸਰਪਣੀ ਨੇ ਖਾਧਾ ਕਿਉਂ ਹੋਇਆ ਇਹਨੂੰ? ਕਿਉਂ ਕਰ ਖੋਇਆ ਕਿਉਂ ਕਰ ਲਾਧਾ? ਕਿਵੇਂ ਕਿਵੇਂ ਖੋ ਗਿਆ, ਕਿਉਂ ਕਰ ਲਾਧਾ, ਕਿਵੇਂ ਲੱਭਿਆ ਜਾਵੇ ਇਹਨੂੰ? ਕਿਉਂ ਕਰ ਨਿਰਮਲ ਕਿਉਂ ਕਰ ਅੰਧਿਆਰਾ? ਕਿਵੇਂ ਇਹ ਬਿਨਾਂ ਮੈਲ ਤੋਂ ਪਵਿੱਤਰ ਹੋ ਸਕਦਾ? ਕਿਉਂ ਕਰ ਅੰਧਿਆਰਾ, ਇਹ ਹਨੇਰੇ 'ਚ ਕਾਹਤੇ, ਅਗਿਆਨਤਾ ਦੇ ਅਗਿਆਨਤਾ ਵਿੱਚ ਕਿਉਂ ਆ? ਇਹ ਤੱਤ ਵਿਚਾਰੇ ਸੋ ਗੁਰੂ ਹਮਾਰਾ। ਹੁਣ ਜਿਹੜਾ ਇਸ ਗੱਲ ਨੂੰ ਵਿਚਾਰੂਗਾ ਉਹ ਗੁਰੂ ਆ ਸਾਡਾ। ਸਿੱਧ ਕਹਿੰਦੇ ਉਹ ਸਵਾਲ ਪੁੱਛ ਕੇ ਉਹਨਾਂ ਨੇ ਸਵਾਲ ਪਾਤੇ ਨਾਨਕ ਮੂਹਰੇ। ਇਹਨਾਂ ਦਾ ਉੱਤਰ ਦੇ ਰਹੇ ਨੇ, ਦੁਰਮਤੀ ਬਾਧਾ ਸਰਪਣੀ ਖਾਧਾ। ਦੁਰਮਤ ਵਿੱਚ ਬੰਨਿਆ ਹੋਇਆ ਕਹਿੰਦੇ ਇਹ ਇਹ ਸੰਸਾਰਿਕ ਸਿੱਖਿਆ ਲਈ ਬੈਠਾ ਤਾਂ ਇਹ ਸੰਸਾਰ ਮਾਇਆ ਸੱਪਣੀ ਨੇ ਇਹਨੂੰ ਖਾ ਲਿਆ ਦੁਰਮਤ ਦੇ ਬੰਨਣ ਕਰਕੇ। ਮਨਮੁਖ ਖੋਇਆ ਗੁਰਮੁਖੀ ਲਾਧਾ। ਮਨਮੁਖ ਨੇ ਸਭ ਕੁਛ ਖੋ ਲਿਆ ਤੇ ਗੁਰਮੁਖ ਨੂੰ ਲੱਭਦਾ। ਸੱਚ ਆ ਜੋ ਉਹ ਗੁਰਮੁਖ ਨੂੰ ਲੱਭਦਾ, ਮਨਮੁਖ ਨੇ ਖੋਇਆ ਹੋਇਆ ਆਪਣੀ ਅਸਲੀਅਤ। ਸਤਿਗੁਰੂ ਮਿਲੇ ਅੰਧੇਰਾ ਜਾਏ, ਨਾਨਕ ਹਉਮੈ ਮੇਟ ਸਮਾਏ। ਇਹ ਨਿਰਮਲ ਕਿਉਂ ਨਹੀਂ ਹੈਗਾ? ਦੁਰਮਤ ਕਰਕੇ ਨਿਰਮਲ ਨਹੀਂ ਹੈਗਾ, ਤਾਂ ਕਰਕੇ ਹਉਮੈ ਕਰਕੇ ਮੈਲਾ ਇਹ ਮਨ। ਜਦੋਂ ਇਹ ਹਉਮੈ ਖਤਮ ਕਰ ਲੂਗਾ ਸਤਿਗੁਰ ਦੀ ਸਿੱਖਿਆ ਲੈ ਕੇ, ਸਤਿਗੁਰ ਦੀ ਸਿੱਖਿਆ ਨਾਲ ਹੀ ਅੰਧੇਰਾ ਜਾਣਾ ਅਗਿਆਨਤਾ ਦਾ। ਨਾਨਕ ਹਉਮੈ ਮੇਟ ਸਮਾਏ। ਨਾਨਕ ਕਹਿੰਦਾ ਜੇ ਹਉਮੈ ਮਿਟਾ ਲੂਗਾ ਫਿਰ ਇਹ ਸੱਚ 'ਚ ਸਮਾ ਸਕਦਾ, ਹਉਮੈ ਦੇ ਸਣੇ ਸੱਚ 'ਚ ਨਹੀਂ ਸਮਾ ਸਕਦਾ।